ਪ੍ਰੋਮਣੀ ਕਾਲੀਦਨ ਨੇ ਲੰਮੇ ਡਰਾਮੇ ਤੋਂ ਬਾਅਦ ਆਖਰਕਾਰ ਉਹੀ ਫੈਸਲਾ ਲਿਆ ਜਿਹਦਾ ਸਾਰਿਆਂ ਨੂੰ ਪਤਾ ਸੀ ਕਿ ਪ੍ਰਧਾਨਗੀ ਇੱਕ ਪਰਵਾਰ ਦੀ ਰਹਿਣੀ ਹੈ ਪਹਿਲਾ ਸੱਤਾ 'ਚ ਰਹਿ ਕੇ ਇਹਨਾਂ ਨੇ ਵੱਜੁਰ ਗੁਨਾਹ ਕੀਤੇ ਪੰਥ ਦਾ ਨੁਕਸਾਨ ਕੀਤਾ ਪੰਥਕ ਸੰਸਥਾਵਾਂ ਦੇ ਸਤਕਾਰ ਨੂੰ ਬਹੁਤ ਵੱਡਾ ਇਹਨਾਂ ਨੇ ਧੱਕਾ ਪਚਾਇਆ ਸੀ ਠੇਸ ਪਚਾਈ ਸੀ ਬਾਅਦ 'ਚ ਇੱਕ ਉਮੀਦ ਜਾਗੀ ਲੋਕਾਂ ਦੇ ਮਨਾਂ 'ਚ ਕਿ ਜਦੋਂ ਇਹ ਸ਼੍ਰੀ ਕਾਲ ਤੱਕ ਸਾਹਮਣੇ ਪੇਸ਼ ਹੋਏ ਮਾਫੀਆਂ ਮੰਗੀਆਂ ਗੁਨਾਹ ਕਬੂਲ ਕੀਤੇ ਲੇਕਿਨ ਗਨਾਹ ਕਬੂਲ ਕਰਨ ਤੋਂ ਬਾਅਦ ਜਿਸ ਹੱਦ ਤੱਕ ਜਾ ਕੇ ਨਾ ਸਿਰਫ ਜਥੇਦਾਰਾਂ ਸਹਿਬਾਨਾਂ ਦਾ ਸਾਡੇ ਅਪਮਾਨ ਕੀਤਾ ਬਲਕਿ ਕਿਚ ਨਹੀਂ ਜਾਣਿਆ ਸ਼੍ਰੀ ਕਾਲ ਤੱਕ ਸਾਹਿਬ ਗੁਰੂਆਂ ਵੱਲੋਂ ਐਡਾ ਮਹਾਨ ਤਖਤ ਜਿਹੜਾ ਬਣਾਇਆ ਗਿਆ ਜਿੱਥੇ ਸ਼੍ਰੋਮਣੀ ਕਾਲੀ ਦਲ ਬਣੀ ਪਾਰਟੀ ਬਣੀ ਸੀ ਉਸ ਤਖਤ ਨੂੰ ਉਸ ਤਖਤ ਦੇ ਜਥੇਦਾਰ ਸਹਿਬਾਨਾਂ ਦਾ ਜਿਸ ਤਰੀਕੇ ਨਾਲ ਇਹਨਾਂ ਨੇ ਅਪਮਾਨ ਕੀਤਾ ਹੈ ਪੰਥ ਨੇ ਇਹਨਾਂ ਨੂੰ ਕਦੀ ਮਾਫ ਨਹੀਂ ਕੀਤਾ لیکن سبਤੋਂ افسوس دی گل ہے اور تਰਸ ਵੀ ਹੁੰਦਾ ਮੈਨੂੰ ਉਹ ਲੋਕਾਂ ਤੇ ਜਿਹੜੇ ਇੱਕ ਪੰਥਕ ਜज्ਬੇ ਨਾਲ ਪੰਥਕ ਸੋਚਣਾ ਸ਼੍ਰੋਮਣੀ ਕਾਲੀ ਦਲ ਨਾਲ ਜੁੜੇ ਆ ਉਹਨਾਂ ਨੂੰ ਕੀ ਮਿਲਿਆ ਆਖਰਕਾਰ ਉਹਨਾਂ ਨੂੰ ਉਸੇ ਹੀ ਪਰਿਵਾਰ ਦੀ ਗੁਲਾਮੀ ਕਰਨੀ ਪੈਣੀ ਹੈ ਜਿਸ ਪਰਿਵਾਰ ਨੇ ਪੰਜਾਬ ਦੇ ਇਤਿਹਾਸ ਸਭਤੋਂ ਵੱਧ ਸਿੱਖ ਸੰਸਥਾਵਾਂ ਦਾ ਨੁਕਸਾਨ ਕੀਤਾ ਔਰ ਆਪਣੀ ਸੱਤਾ ਔਰ ਹੰਕਾਰ ਚ ਟਿੱਚ ਨਹੀਂ ਜਾਣਿਆ ਔਰ ਅੱਜ ਵੀ ਜਿਸ ਤਰੀਕੇ ਨਾਲ ਉਹ ਚਾਹੇ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ ਚਾਹੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਹਿਬਾਨ ਹੋ ਉਹਨਾਂ ਨੂੰ ਸਿਰਫ ਔਰ ਸਿਰਫ ਆਪਣੀ ਨਿੱਜੀ ਹਿੱਤਾਂ ਦੀ ਵਕਤ ਦੇ ਆ ਔਰ ਜਿਹੜਾ ਪੰਥਕ ਪੰਥਕ ਪਰੰਪਰਾਵਾਂ ਤੇ ਪਹਿਰਾ ਦੇਣ ਦੀ ਗੱਲ ਕਰਦਾ ਹੈ ਪੰਥਕ ਸੋਚ ਤੇ ਪਹਿਰਾ ਦੇਣ ਦੀ ਗੱਲ ਕਰਦਾ ਉਹਨਾਂ ਜਥੇਦਾਰ ਸਹਿਬਾਨਾਂ ਨੂੰ ਜਿਹੜਾ ਆ ਬਾਹਰ ਦਾ ਰਸਤਾ ਦਿਖਾਇਆ ਜਾਂਦਾ ਉਹਨਾਂ ਦਾ ਅਪਮਾਨ ਕੀਤਾ ਜਾਂਦਾ ਉਹਨਾਂ ਦੀ ਕਿਰਦਾਰ ਕਸ਼ੀ ਕੀਤੀ ਜਾਂਦੀ ਹੈ ਲੇਕਿਨ ਅਲਟੀਮੇਟਲੀ ਫੈਸਲਾ ਉੱਥੇ ਦਾ ਉੱਥੀ ਆ ਇੱਕ ਪਰਿਵਾਰ ਦੀ ਜਿਹੜੀ ਰਾਜਨੀਤੀ ਨੂੰ ਬਚਾਉਣ ਲਈ ਜਿਹੜੇ ਲੋਕ ਹੈ ਉਹਨਾਂ ਦੀਆਂ ਭਾਵਨਾਵਾਂ ਨਾਲ ਖੇਡਿਆ ਜਾ ਰਿਹਾ ਔਰ ਕਾਲੀ ਦਲ ਦੇ ਜਿਹੜੇ ਵਰਕਰ ਸਹਿਬਾਨ ਹੈ ਉਹਨਾਂ ਨੂੰ ਫੇਰ ਗੁਲਾਮੀ ਦਾ ਜਿਹੜਾ ਹੈ ਅਹਿਸਾਸ ਕਰਾਇਆ ਗਿਆ